ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਐਲਿਫ ਸ਼ਫਾਕ ਦੀ The 40 Rules of Love।
ਹਾਂਜੀ, ਸਤਿ ਸ੍ਰੀ ਅਕਾਲ। ਇਹ ਕਿਤਾਬ ਵਾਕਈ ਬਹੁਤ ਖੂਬਸੂਰਤ ਹੈ। ਇਸ ਵਿੱਚ ਨਾ ਦੋ ਕਹਾਣੀਆਂ ਨੇ ਜਿਹੜੀਆਂ ਨਾਲੋਂ ਨਾਲ ਚੱਲਦੀਆਂ ਨੇ।
ਹਾਂ, ਇਹ ਇਸ ਦੀ ਖਾਸੀਅਤ ਹੈ। ਇੱਕ ਪਾਸੇ ਤਾਂ ਅੱਜ ਦੇ ਜ਼ਮਾਨੇ ਦੀ ਕਹਾਣੀ ਹੈ ਐਲਾ ਦੀ।
ਹਾਂ, ਐਲਾ ਜਿਹੜੀ ਆਪਣੀ ਜ਼ਿੰਦਗੀ ਤੋਂ ਥੋੜੀ ਮਤਲਬ ਅੱਕੀ ਹੋਈ ਜਿਹੀ ਲੱਗਦੀ ਹੈ, ਭਾਵੇਂ ਸਭ ਕੁਝ ਠੀਕ-ਠਾਕ ਹੈ।
ਬਿਲਕੁਲ। ਤੇ ਦੂਜੇ ਪਾਸੇ ਆਪਾਂ ਪਿੱਛੇ ਚਲੇ ਜਾਂਦੇ ਹਾਂ 13ਵੀਂ ਸਦੀ ਵਿੱਚ।
ਹਾਂ, ਜਿੱਥੇ ਮੌਲਾਨਾ ਰੂਮੀ ਤੇ ਸ਼ਮਸ ਤਬਰੇਜ਼ੀ ਦੀ ਗੱਲ ਹੁੰਦੀ ਹੈ। ਬੜਾ ਦਿਲਚਸਪ ਤਰੀਕਾ ਹੈ ਕਹਾਣੀ ਕਹਿਣ ਦਾ।
ਹਾਂ, ਤੇ ਆਪਣੀ ਅੱਜ ਦੀ ਗੱਲਬਾਤ ਦਾ ਮਕਸਦ ਵੀ ਇਹੀ ਹੈ ਕਿ ਆਪਾਂ ਸਮਝੀਏ ਕਿ ਇਹ ਦੋਵੇਂ ਕਹਾਣੀਆਂ ਕਿਵੇਂ ਜੁੜੀਆਂ ਨੇ ਤੇ ਪਿਆਰ, ਰੂਹਾਨੀਅਤ ਤੇ ਉਹ 40 ਨਿਯਮਾਂ ਬਾਰੇ ਕੀ ਦੱਸਦੀਆਂ ਨੇ।
ਬਿਲਕੁਲ। ਮੁੱਖ ਕਿਰਦਾਰਾਂ ਤੇ ਨਜ਼ਰ ਮਾਰੀਏ ਤਾਂ ਐਲਾ ਹੈ, ਫਿਰ ਅਜ਼ੀਜ਼ ਜ਼ਹਾਰਾ, ਜਿਸ ਦੀ ਕਿਤਾਬ ਐਲਾ ਪੜ੍ਹਦੀ ਹੈ।
ਹਾਂ, ਸਵੀਟ ਬਲੈਸਫੇਮੀ।
ਤੇ ਇਤਿਹਾਸਿਕ ਪਾਸੇ ਸ਼ਮਸ ਤਬਰੇਜ਼ੀ, ਉਹ ਘੁੰਮਣ ਵਾਲੇ ਦਰਵੇਸ਼, ਤੇ ਖੁਦ ਰੂਮੀ, ਜਿਹੜੇ ਇੱਕ ਵੱਡੇ ਵਿਦਵਾਨ ਸਨ, ਪਰ ਸ਼ਮਸ ਨੂੰ ਮਿਲ ਕੇ ਪੂਰੀ ਤਰ੍ਹਾਂ ਬਦਲ ਗਏ।
ਤੇ ਇਹ ਦੋ ਕਹਾਣੀਆਂ ਨਾਲ-ਨਾਲ ਤੋਰਨ ਦਾ ਮਕਸਦ ਸ਼ਾਇਦ ਇਹ ਦਿਖਾਣਾ ਹੈ ਕਿ ਪਿਆਰ ਤੇ ਰੂਹਾਨੀ ਖੋਜ ਦੇ ਮਸਲੇ ਸਦੀਆਂ ਬਾਅਦ ਵੀ ਉਵੇਂ ਹੀ ਨੇ, ਹਨਾ?
ਹਾਂਜੀ, ਬਿਲਕੁਲ। ਐਲਾ ਦੀ ਜ਼ਿੰਦਗੀ ਸ਼ੁਰੂ ਵਿੱਚ ਬਿਲਕੁਲ ਸ਼ਾਂਤ ਹੈ, ਪਰ ਕਿਤੇ ਨਾ ਕਿਤੇ ਇੱਕ ਖਾਲੀਪਣ ਹੈ।
ਹਾਂ, ਤੇ ਫਿਰ ਉਹ ਅਜ਼ੀਜ਼ ਦਾ ਖਰੜਾ ਪੜ੍ਹਨਾ ਸ਼ੁਰੂ ਕਰਦੀ ਹੈ, ਉਸ ਨਾਲ ਈਮੇਲਾਂ ਰਾਹੀਂ ਗੱਲਬਾਤ ਹੁੰਦੀ ਹੈ।
ਤੇ ਬਸ ਉਸ ਦੀ ਸ਼ਾਂਤ ਜ਼ਿੰਦਗੀ 'ਚ ਜਿਵੇਂ ਭੁਚਾਲ ਆ ਜਾਂਦਾ ਹੈ।
ਇਹ ਕੁਝ ਉਵੇਂ ਹੀ ਹੈ ਜਿਵੇਂ ਰੂਮੀ ਦੀ ਜ਼ਿੰਦਗੀ 'ਚ ਹੋਇਆ ਸੀ। ਉਹ ਇੱਕ ਇੱਜ਼ਤਦਾਰ ਮੌਲਵੀ ਸਨ, ਸਭ ਠੀਕ ਚੱਲ ਰਿਹਾ ਸੀ।
ਹਾਂ, ਹਜ਼ਾਰਾਂ ਚੇਲੇ ਸਨ, ਪਰ ਫਿਰ ਸ਼ਮਸ ਆਉਂਦੇ ਨੇ, ਇੱਕ ਬਿਲਕੁਲ ਵੱਖਰੀ ਤਰ੍ਹਾਂ ਦੇ ਇਨਸਾਨ।
ਤੇ ਫਿਰ ਬਦਲਾਅ ਸ਼ੁਰੂ ਹੁੰਦਾ ਹੈ।
ਬਹੁਤ ਡੂੰਘਾ ਬਦਲਾਅ। ਸ਼ਮਸ ਰੂਮੀ ਨੂੰ ਸਿਰਫ ਕਿਤਾਬੀ ਗਿਆਨ ਤੋਂ ਹਟਾ ਕੇ ਇਸ਼ਕ ਦੇ, ਮਤਲਬ ਰੂਹਾਨੀ ਪਿਆਰ ਦੇ ਰਾਹ ਤੋਰ ਦਿੰਦੇ ਨੇ। ਉਹ ਕਵੀ ਬਣ ਜਾਂਦੇ ਨੇ।
ਤੇ ਉਹ 40 ਦਿਨ ਜਿਹੜੇ ਉਹ ਇਕੱਠੇ ਗੁਜ਼ਾਰਦੇ ਨੇ ਇਕਾਂਤ ਵਿੱਚ।
ਹਾਂ, ਉਹ ਤਾਂ ਜਿਵੇਂ ਰੂਮੀ ਦੇ ਪੂਰੇ ਵਜੂਦ ਨੂੰ ਬਦਲ ਦਿੰਦੇ ਨੇ। ਉੱਥੋਂ ਹੀ ਸਭ ਕੁਝ ਸ਼ੁਰੂ ਹੁੰਦਾ ਹੈ।
ਦੂਜੇ ਪਾਸੇ ਐਲਾ ਦਾ ਸਫ਼ਰ, ਉਹ ਅਜ਼ੀਜ਼ ਨਾਲ ਈਮੇਲਾਂ ਰਾਹੀਂ ਜੁੜਦੀ ਹੈ। ਕੀ ਇਹ ਉਨਾ ਹੀ ਗਹਿਰਾ ਹੋ ਸਕਦਾ ਹੈ?
ਦੇਖੋ, ਜ਼ਮਾਨਾ ਵੱਖਰਾ ਹੈ, ਤਰੀਕਾ ਵੱਖਰਾ ਹੈ, ਪਰ ਅਜ਼ੀਜ਼, ਜਿਸ ਦਾ ਕਿਰਦਾਰ ਕੁਝ-ਕੁਝ ਸ਼ਮਸ ਵਰਗਾ ਹੈ, ਉਹ ਐਲਾ ਨੂੰ ਆਪਣੀ ਜ਼ਿੰਦਗੀ ਤੇ ਸਵਾਲ ਚੁੱਕਣ ਲਈ ਮਜਬੂਰ ਕਰਦਾ ਹੈ।
ਹਾਂ, ਤੇ ਉਹ ਇੱਕ ਬਹੁਤ ਵੱਡਾ ਫੈਸਲਾ ਲੈਂਦੀ ਹੈ।
ਬਿਲਕੁਲ। ਇਹ ਉਸੇ ਸੂਫੀ ਨਿਯਮ ਵੱਲ ਇਸ਼ਾਰਾ ਕਰਦਾ ਹੈ। ਸੱਚ ਦਾ ਰਾਹ ਦਿਲ ਦੀ ਮਿਹਨਤ ਹੈ, ਸਿਰ ਦੀ ਨਹੀਂ। ਆਪਣੇ ਦਿਲ ਨੂੰ ਆਪਣਾ ਮੁੱਖ ਮਾਰਗਦਰਸ਼ਕ ਬਣਾਓ। ਐਲਾ ਵੀ ਇਹੀ ਕਰਦੀ ਹੈ ਸ਼ਾਇਦ।
ਪਰ ਇਹ ਸਫ਼ਰ ਸੌਖਾ ਨਹੀਂ ਹੈ। ਕਿਤਾਬ ਵਿੱਚ ਪਿਆਰ ਦੇ ਨਾਲ ਦਰਦ ਵੀ ਬਹੁਤ ਹੈ, ਜਿਵੇਂ ਕਿਮਿਆ ਦੀ ਕਹਾਣੀ।
ਉਹ ਹਾਂ, ਕਿਮਿਆ, ਜਿਹੜੀ ਰੂਮੀ ਦੀ ਗੋਦ ਲਈ ਧੀ ਸੀ, ਉਹਦਾ ਸ਼ਮਸ ਲਈ ਪਿਆਰ ਤੇ ਉਸ ਦੀ ਮੌਤ ਬਹੁਤ ਦੁਖਦਾਈ ਹੈ।
ਤੇ ਫਿਰ ਸ਼ਮਸ ਦਾ ਗਾਇਬ ਹੋ ਜਾਣਾ ਜਾਂ ਕਹਿ ਲਓ ਕਤਲ ਹੋ ਜਾਣਾ।
ਹਾਂਜੀ, ਤੇ ਉਸ ਤੋਂ ਬਾਅਦ ਰੂਮੀ ਦਾ ਜਿਹੜਾ ਦਰਦ ਹੈ, ਉਸ ਵਿੱਚੋਂ ਹੀ ਤਾਂ ਉਹਨਾਂ ਦੀ ਸ਼ਾਇਰੀ ਨਿਕਲਦੀ ਹੈ। ਜਿਵੇਂ ਇੱਕ ਹੋਰ ਨਿਯਮ ਕਹਿੰਦਾ ਹੈ, ਇੱਕ ਟੁੱਟਿਆ ਹੋਇਆ ਦਿਲ ਖਜ਼ਾਨੇ ਛੁਪਾਉਂਦਾ ਹੈ।
ਸਹੀ ਗੱਲ ਹੈ। ਤੇ ਐਲਾ ਨੂੰ ਵੀ ਤਾਂ ਅੰਤ ਵਿੱਚ ਪਤਾ ਲੱਗਦਾ ਹੈ ਕਿ ਅਜ਼ੀਜ਼ ਬਹੁਤ ਬਿਮਾਰ ਹੈ।
ਹਾਂ, ਉਸ ਨੂੰ ਵੀ ਆਪਣੇ ਹਿੱਸੇ ਦੇ ਦਰਦ ਚੋਂ ਲੰਘਣਾ ਪੈਂਦਾ ਹੈ।
ਪਿਆਰ ਤੇ ਪੀੜਾ ਜਿਵੇਂ ਨਾਲ-ਨਾਲ ਚੱਲਦੇ ਨੇ।
ਸ਼ਮਸ ਤੇ ਅਜ਼ੀਜ਼ ਰਾਹੀਂ ਨਾ ਕਈ ਸੂਫੀ ਵਿਚਾਰ ਵੀ ਸਾਹਮਣੇ ਆਉਂਦੇ ਨੇ, ਜਿਵੇਂ ਕਿ ਰੱਬ ਬਾਹਰ ਨਹੀਂ, ਸਾਡੇ ਅੰਦਰ ਹੀ ਹੈ।
ਹਾਂ, ਤੇ ਇਹ ਕਿ ਸਭ ਕੁਝ ਆਪਸ 'ਚ ਜੁੜਿਆ ਹੋਇਆ ਹੈ। ਲੋਕਾਂ ਦੇ ਬਾਹਰੀ ਰੂਪ ਜਾਂ ਰਸਮਾਂ ਨੂੰ ਨਹੀਂ, ਉਹਨਾਂ ਦੇ ਦਿਲਾਂ ਨੂੰ ਦੇਖਣਾ ਚਾਹੀਦਾ ਹੈ।
ਸਵੀਟ ਬਲੈਸਫੇਮੀ ਵਿੱਚ ਉਹ ਮੂਸਾ ਤੇ ਚਰਵਾਹੇ ਦੀ ਕਹਾਣੀ ਵੀ ਤਾਂ ਇਸੇ ਵੱਲ ਇਸ਼ਾਰਾ ਕਰਦੀ ਹੈ।
ਬਿਲਕੁਲ, ਕਿ ਹਰ ਕਿਸੇ ਦਾ ਰੱਬ ਨਾਲ ਜੁੜਨ ਦਾ ਆਪਣਾ ਤਰੀਕਾ ਹੋ ਸਕਦਾ ਹੈ ਤੇ ਸਾਨੂੰ ਦੂਜਿਆਂ ਦੇ ਤਰੀਕਿਆਂ ਤੇ ਮਤਲਬ ਉਂਗਲੀ ਨਹੀਂ ਚੁੱਕਣੀ ਚਾਹੀਦੀ।
ਪਰ ਅਜਿਹੇ ਵਿਚਾਰਾਂ ਦਾ ਵਿਰੋਧ ਵੀ ਹੁੰਦਾ ਹੈ। ਰੂਮੀ ਦੇ ਘਰ ਦੇ, ਖਾਸ ਕਰਕੇ ਉਹਨਾਂ ਦਾ ਪੁੱਤਰ ਅਲਾਦੀਨ ਤੇ ਚੇਲੇ ਸ਼ਮਸ ਨੂੰ ਪਸੰਦ ਨਹੀਂ ਕਰਦੇ।
ਬਹੁਤ ਜ਼ਿਆਦਾ ਸ਼ੱਕ ਕਰਦੇ ਨੇ, ਦੁਸ਼ਮਣੀ ਰੱਖਦੇ ਨੇ, ਕਿਉਂਕਿ ਸ਼ਮਸ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਤਰੀਕਿਆਂ ਨੂੰ ਚੁਣੌਤੀ ਦਿੰਦੇ ਸਨ।
ਤੇ ਅੱਜ ਦੇ ਜ਼ਮਾਨੇ ਵਿੱਚ ਐਲਾ ਨਾਲ ਵੀ ਇਹੀ ਹੁੰਦਾ ਹੈ। ਜਦੋਂ ਆਪਣਾ ਘਰ ਪਰਿਵਾਰ ਛੱਡਣ ਦਾ ਫੈਸਲਾ ਕਰਦੀ ਹੈ,
ਤਾਂ ਸਮਾਜ ਉਸ ਨੂੰ ਗਲਤ ਸਮਝਦਾ ਹੈ, ਉਸ ਦੀ ਆਲੋਚਨਾ ਕਰਦਾ ਹੈ। ਇਹ ਦਿਖਾਉਂਦਾ ਹੈ ਕਿ ਰਿਵਾਇਤਾਂ ਤੋਂ ਹਟ ਕੇ ਚੱਲਣਾ ਕਦੇ ਵੀ ਸੌਖਾ ਨਹੀਂ ਹੁੰਦਾ।
ਕਹਾਣੀਆਂ ਦੇ ਅੰਤ ਵੀ ਬਹੁਤ ਅਸਰਦਾਰ ਨੇ। ਸ਼ਮਸ ਦਾ ਕਤਲ ਹੋ ਜਾਂਦਾ ਹੈ।
ਹਾਂ, ਤੇ ਰੂਮੀ ਉਹਨਾਂ ਨੂੰ ਉਸੇ ਖੂਹ ਵਿੱਚ ਲੱਭਦੇ ਨੇ ਜਿਸ ਬਾਰੇ ਉਹਨਾਂ ਨੂੰ ਪਹਿਲਾਂ ਹੀ ਅੰਦਰੋਂ ਪਤਾ ਲੱਗ ਗਿਆ ਸੀ।
ਤੇ ਦੂਜੇ ਪਾਸੇ ਅਜ਼ੀਜ਼ ਦੀ ਮੌਤ ਹੋ ਜਾਂਦੀ ਹੈ।
ਹਾਂ, ਪਰ ਐਲਾ ਟੁੱਟਦੀ ਨਹੀਂ। ਉਹ ਦੁਖੀ ਜ਼ਰੂਰ ਹੁੰਦੀ ਹੈ, ਪਰ ਅਜ਼ੀਜ਼ ਦਾ ਪਿਆਰ ਤੇ ਉਸ ਦੀਆਂ ਗੱਲਾਂ ਉਸ ਨੂੰ ਇੱਕ ਨਵੀਂ ਤਾਕਤ ਦਿੰਦੀਆਂ ਨੇ।
ਮਤਲਬ ਦੋਵੇਂ ਕਹਾਣੀਆਂ ਇਹੀ ਦੱਸਦੀਆਂ ਨੇ ਕਿ ਪਿਆਰ ਭਾਵੇਂ ਦਰਦ ਦੇਵੇ, ਪਰ ਉਹ ਬਦਲਦਾ ਜ਼ਰੂਰ ਹੈ। ਉਹਦੀ ਤਾਕਤ ਹਮੇਸ਼ਾ ਰਹਿੰਦੀ ਹੈ।
ਬਿਲਕੁਲ। ਸਾਰੀ ਗੱਲ ਦਾ ਨਿਚੋੜ ਇਹੀ ਹੈ ਕਿ ਪਿਆਰ, ਖਾਸ ਕਰਕੇ ਇਸ ਤਰ੍ਹਾਂ ਦਾ ਰੂਹਾਨੀ ਪਿਆਰ, ਬਹੁਤ ਸ਼ਕਤੀਸ਼ਾਲੀ ਹੈ। ਇਹ ਜ਼ਿੰਦਗੀ ਬਦਲ ਦਿੰਦਾ ਹੈ।
ਤੇ ਇਹ ਅਕਸਰ ਅਚਾਨਕ ਆਉਂਦਾ ਹੈ, ਹਨਾ? ਤੇ ਫਿਰ ਸਾਡੇ ਕੋਲੋਂ ਹਿੰਮਤ ਮੰਗਦਾ ਹੈ।
ਹਾਂ, ਬਦਲਾਅ ਲਈ ਤਿਆਰ ਰਹਿਣਾ ਪੈਂਦਾ ਹੈ, ਭਾਵੇਂ ਉਸ ਵਿੱਚ ਤਕਲੀਫ ਕਿਉਂ ਨਾ ਹੋਵੇ। ਤੇ ਉਹ ਆਖਰੀ 40ਵਾਂ ਨਿਯਮ,
ਪਿਆਰ ਤੋਂ ਬਿਨਾਂ ਜੀਵਨ ਦਾ ਕੋਈ ਮਤਲਬ ਨਹੀਂ।
ਪਿਆਰ ਦਾ ਕੋਈ ਲੇਬਲ, ਕੋਈ ਪਰਿਭਾਸ਼ਾ ਨਹੀਂ ਹੁੰਦੀ। ਇਹ ਉਹੀ ਹੈ ਜੋ ਇਹ ਹੈ, ਸ਼ੁੱਧ ਅਤੇ ਸਰਲ। ਬਹੁਤ ਖੂਬ।
ਬਿਲਕੁਲ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਜਦੋਂ ਕੋਈ ਜ਼ਿੰਦਗੀ ਬਿਲਕੁਲ ਸੈੱਟ ਲੱਗ ਰਹੀ ਹੋਵੇ, ਸਥਿਰ ਹੋਵੇ, ਤਾਂ ਅਜਿਹਾ ਪਿਆਰ ਜਿਹੜਾ ਸਭ ਕੁਝ ਉਲਟ-ਪੁਲਟ ਕਰ ਦੇਵੇ, ਭਾਵੇਂ ਉਹ ਦਰਦਨਾਕ ਹੋਵੇ, ਉਹ ਉਸ ਜ਼ਿੰਦਗੀ ਨੂੰ ਕਿਵੇਂ ਤੇ ਕਿਸ ਹੱਦ ਤੱਕ ਨਵਾਂ ਮਤਲਬ ਦੇ ਸਕਦਾ ਹੈ?